ਸੂਰਜ ਸਾਰਿਆਂ ਨੂੰ ਊਰਜਾ ਦਿੰਦਾ ਹੈ। ਧਰਤੀ ਸਭ ਨੂੰ ਮਾਂ ਵਾਂਗ ਕਲਾਵੇਂ ਵਿੱਚ ਲਈ ਬੈਠੀ ਹੈ। ਫੁੱਲ ਮਹਿਕਾਂ ਵੰਡਦੇ ਨੇ, ਪਾਣੀ ਜੀਵਨ ਦਿੰਦਾ ਹੈ, ਪਰ ਮਨੁੱਖ ਮਨੁੱਖ ਸਦਾ ਆਪਣੇ ਬਾਰੇ ਸੋਚਦਾ ਹੈ। ਉਹ ਭੁੱਲ ਜਾਂਦਾ ਹੈ ਕਿ ਦੂਸਰਿਆਂ ਦੇ ਕੰਮ ਆਉਣ ਵਿੱਚ ਹੀ ਸਕੂਨ ਹੈ, ਖੁਸ਼ੀ ਹੈ, ਟਿਕਾਅ ਹੈ। ਦੋਸਤੋ, ਇਹ ਸਤਰਾਂ ਹਨ ਕਿਤਾਬ ਚਾਲੀ ਦਿਨ ਵਿੱਚੋਂ। ਅੱਜ ਮੈਂ ਤੁਹਾਡੇ ਨਾਲ ਚਾਲੀ ਦਿਨ ਕਿਤਾਬ ਵਿੱਚੋਂ ਸੱਤਵੇਂ ਦਿਨ ਦੀ ਇੱਕ ਛੋਟੀ ਜਿਹੀ ਘਟਨਾ ਸਾਂਝੀ ਕਰਨ ਜਾ ਰਿਹਾ ਹਾਂ। ਇਸ ਕਿਤਾਬ ਦੇ ਪਾਤਰ ਫਕੀਰ ਤੇ ਕੇਸਰ ਤੁਰੇ ਜਾਂਦੇ ਸਨ। ਉਹਨਾਂ ਕੋਲ ਆਪਣੇ ਖਾਣ ਜੋਗੇ ਹੀ ਛੋਲੇ ਸੀ, ਪਰ ਫਕੀਰ ਨੇ ਉਹਨਾਂ ਛੋਲਿਆਂ ਵਿੱਚੋਂ ਰਾਹ ਵਿੱਚ ਬੈਠੀਆਂ ਚਿੜੀਆਂ ਨੂੰ ਪਾਉਣੇ ਸ਼ੁਰੂ ਕਰ ਦਿੱਤੇ। ਤਾਂ ਕੇਸਰ ਨੇ ਸਵਾਲ ਕੀਤਾ ਕਿ ਫਕੀਰ ਜੀ, ਆਪਣੇ ਕੋਲ ਤਾਂ ਮਸਾਂ ਹੀ ਖਾਣ ਜੋਗੇ ਐ, ਤੁਸੀਂ ਕਦੇ ਮੁੱਠੀ ਭਰ ਕੇ ਕਿਸੇ ਰਾਹਗੀਰ ਨੂੰ ਦੇ ਦਿੰਦੇ ਹੋ, ਹੁਣ ਚਿੜੀਆਂ ਨੂੰ ਪਾਈ ਜਾਂਦੇ ਹੋ, ਆਪਣਾ ਗੁਜ਼ਾਰਾ ਕਿਵੇਂ ਹੋਵੇਗਾ? ਫਕੀਰ ਕਹਿੰਦਾ, ਲੈ ਸੁਣ, ਮੈਂ ਤੈਨੂੰ ਕਿਸੇ ਰਾਜੇ ਦੀ ਹੱਡ ਬੀਤੀ ਸੁਣਾਉਣਾ ਹੈ ਕਿ ਰਾਜਾ ਬੜਾ ਦਿਆਲੂ ਸੀ। ਉਸਨੇ ਸੋਚਿਆ, ਮੈਂ ਆਪਣਾ ਅੱਧਾ ਖਜ਼ਾਨਾ ਲੋਕਾਂ ਵਿੱਚ ਵੰਡਾਂਗਾ ਤੇ ਇਸ ਗੱਲ ਦਾ ਐਲਾਨ ਕਰ ਦਿੱਤਾ। ਲੋਕ ਕਤਾਰਾਂ ਵਿੱਚ ਖੜੇ ਹੋ ਗਏ, ਝੋਲੀਆਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਲੈ ਜਾ ਰਹੇ ਸੀ। ਰਾਜਾ ਭੇਸ ਬਦਲ ਕੇ ਲੋਕਾਂ ਵਿੱਚ ਹੀ ਦਾਖਲ ਹੋ ਗਿਆ, ਇਹ ਦੇਖਣ ਕਿ ਕਿਤੇ ਕੋਈ ਪੱਖਪਾਤ ਤਾਂ ਨਹੀਂ ਹੋ ਰਿਹਾ। ਰਾਜਾ ਕੀ ਦੇਖਦਾ ਹੈ ਕਿ ਇੱਕ ਗਰੀਬ ਜਿਹਾ ਬੰਦਾ ਆਪਣੀ ਵਾਰੀ ਹਰ ਵਾਰ ਕਿਸੇ ਨਵੇਂ ਬੰਦੇ ਨੂੰ ਦੇ ਰਿਹਾ। ਇਹ ਸਿਲਸਿਲਾ ਕਾਫੀ ਸਮੇਂ ਤੱਕ ਚੱਲਦਾ ਰਿਹਾ। ਰਾਜਾ ਜੋ ਇੱਕ ਆਮ ਆਦਮੀ ਦੇ ਭੇਸ ਵਿੱਚ ਸੀ, ਉਸ ਨੇ ਉਸ ਗਰੀਬ ਨੂੰ ਪੁੱਛਿਆ ਕਿ ਤੂੰ ਆਪਣੀ ਵਾਰੀ ਹੋਰਾਂ ਨੂੰ ਕਿਉਂ ਦੇ ਰਿਹਾ? ਗਰੀਬ ਆਦਮੀ ਨੇ ਜਵਾਬ ਦਿੱਤਾ ਕਿ ਸਾਡੇ ਸ਼ਹਿਨਸ਼ਾਹ ਕੋਲ ਸੋਨੇ ਦੀਆਂ ਮੋਹਰਾਂ ਨੇ, ਉਹ ਮੋਹਰਾਂ ਵੰਡ ਰਿਹਾ ਹੈ। ਮੇਰੇ ਕੋਲ ਲੋਕਾਂ ਨੂੰ ਦੇਣ ਲਈ ਸਿਰਫ ਮੇਰੀ ਵਾਰੀ ਹੈ, ਮੈਂ ਆਪਣੀ ਵਾਰੀ ਵੰਡ ਰਿਹਾ। ਰਾਜਾ ਉਸ ਦਾ ਜਵਾਬ ਸੁਣ ਕੇ ਬੜਾ ਹੈਰਾਨ ਹੋਇਆ। ਰਾਜਾ ਜਦੋਂ ਵਾਪਸ ਮਹਿਲ ਵਿੱਚ ਗਿਆ ਤਾਂ ਰਾਣੀ ਨੇ ਪੁੱਛਿਆ, ਜਹਾਂਪਨਾਹ ਕਿੱਥੋਂ ਆ ਰਹੇ ਹੋ? ਤਾਂ ਰਾਜੇ ਨੇ ਜਵਾਬ ਦਿੱਤਾ ਕਿ ਅੱਜ ਮੈਂ ਦੁਨੀਆ ਦੇ ਸਭ ਤੋਂ ਵੱਡੇ ਦਾਨੀ ਨੂੰ ਮਿਲ ਕੇ ਆ ਰਿਹਾ। ਰਾਜੇ ਦੇ ਚਿਹਰੇ ਤੇ ਬੜਾ ਸਕੂਨ ਸੀ, ਉਸ ਦੀ ਆਵਾਜ਼ ਵਿੱਚ ਬੜੀ ਸ਼ਾਂਤੀ ਸੀ। ਇਸ ਗੱਲ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ, ਸਾਨੂੰ ਗੁਰਬਾਣੀ ਵੀ ਇਹੀ ਸਿਖਾਉਂਦੀ ਹੈ, ਵੰਡ ਛਕੋ। ਜੇ ਸਾਡੇ ਮਨ ਵਿੱਚ ਸ਼ਰਧਾ ਹੈ ਤਾਂ ਅਸੀਂ ਵੰਡ ਸਕਦੇ ਹਾਂ। ਉਹ ਕੁਝ ਵੀ ਹੋ ਸਕਦਾ ਹੈ। ਤੁਸੀਂ ਕਿਸੇ ਵੀ ਤਰੀਕੇ ਨਾਲ ਸਾਹਮਣੇ ਵਾਲੇ ਦੀ ਮਦਦ ਕਰ ਸਕਦੇ ਹੋ। ਹਮੇਸ਼ਾ ਮਦਦਗਾਰ ਬਣੇ ਰਹੋ। ਇੱਕ ਦੂਜੇ ਦੀ ਮਦਦ ਕਰਨ ਨਾਲ ਹੀ ਜ਼ਿੰਦਗੀ ਸੋਹਣੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਤਰ੍ਹਾਂ ਦੀ ਪਾਈਏ।